ਫੋਨ ਤਾਂ ਕਰ ਦਿੰਦੇ, ਸਾਨੂੰ ਜੇ ਪਤਾ ਹੁੰਦਾ ਮਹੀਨੇ ਇੱਕ ਪਹਿਲੇ ਵੀ ਯਾਰ ਅਸੀਂ ਵਾਰਾਬੰਦੀ ਕਰਨ ਜਾ ਰਹੇ ਹਾਂ, ਤੇ ਕਿਸਾਨ ਭਰਾ ਜਿਹੜੇ ਉਹ ਆਪਣੀ ਕੋਈ ਪਲੈਨਿੰਗ ਕਰ ਲੈਂਦੇ। ਐਂਡ ਮੇਨ ਗੱਲ ਉੱਥੇ ਮੁੱਕਦੀ ਹੈ ਵੀ ਜਿਹੜੇ ਕਿਸਾਨ ਭਰਾ ਸਾਡੇ ਅਪਸਟਰੀਮ ਝੋਨਾ ਲਾ ਰਹੇ, ਦੇਖੋ ਉਹ ਵੀ ਸਾਡੇ ਭਰਾ ਹੈ, ਲੇਕਿਨ ਉਹਨਾਂ ਨੂੰ ਪਾਣੀ ਤੁਸੀਂ ਪੂਰਾ ਦੇ ਰਹੇ ਹੋ ਤੇ ਲੇਕਿਨ ਨੁਕਸਾਨ ਸਾਡਾ ਹੋਈ ਜਾਂਦਾ, ਕਿਉਂਕਿ ਪਹਿਲੇ ਤਾਂ ਸਾਡੀ ਨਹਿਰਾਂ ਅੱਧੀ ਕਰਤੀ, ਫਿਰ ਆਵਾਰਾਬੰਦੀ ਸ਼ੁਰੂ ਕਰਤੀ, ਇਨਫੋਰਮੇਸ਼ਨ ਸਾਨੂੰ ਕੋਈ ਤੁਸੀਂ ਦਿੱਤੀ ਨਹੀਂ। ਹੁਣ ਅਗਲੇ ਦੋ ਹਫ਼ਤੇ ਦੀ ਇਹਨਾਂ ਨੇ ਵਾਰਾਬੰਦੀ ਦੇ ਪਲਾਨ ਬਣਾ ਰੱਖਿਆ, ਲੇਕਿਨ ਅੱਗੇ ਕਿਸਾਨ ਭਰਾਵਾਂ ਨੂੰ ਪਤਾ ਨਹੀਂ ਵੀ ਕਿਹੜੀ ਨਹਿਰ ਕਦੋਂ ਬੰਦ ਹੋਣੀ ਹੈ। ਹੁਣ ਸਾਡੇ ਨਾਲ ਦੀਵਾਨ ਖੇੜੇ ਤੋਂ ਸੁਨੀਲ ਹੋਰੀ ਆਏ ਹੋਏ ਸੀ, ਸ਼ਨੀਵਾਰ ਦੀ ਉਹਨਾਂ ਦੀ ਵਾਰੀ ਹੈ। ਉਹ ਜਿਸ ਤਰੀਕੇ ਨਾਲ ਉਹਨਾਂ ਨੇ ਉਹ ਵਾਰਾਬੰਦੀ ਕੀਤੀ, ਦੋ ਵਾਰੀ ਤਾਂ ਉਹਨਾਂ ਦੀ ਰਗੜੀ ਗਈ। ਤੇ ਇਸ ਕਰਕੇ ਥੋੜ੍ਹਾ ਜਿਹਾ ਸੋਚ ਵਿਚਾਰ ਕਰਕੇ ਪਲਾਨ ਬਣਾ ਕੇ ਆ ਸਾਰਾ ਸਿਸਟਮ ਕਰੋ। ਪਹਿਲੀ ਗੱਲ ਤਾਂ ਸਾਡਾ ਪਾਣੀ ਪੂਰਾ ਕਰੋ। ਜੇ ਕਿਸੇ ਵਜ੍ਹਾ ਨਾਲ ਤੁਸੀਂ ਦੂਜਿਆਂ ਨੂੰ ਪਾਣੀ ਦੇਣਾ ਕਿਸਾਨ ਭਰਾਵਾਂ ਨੂੰ, ਤੇ ਸਾਡੀ ਜਿਹੜੀ ਕੋਈ ਹੈ ਪਲੈਨਿੰਗ ਬੈਟਰ ਕਰੋ ਤਾਂ ਕਿ ਅਸੀਂ ਆਪਣੀ ਤਿਆਰੀ ਕਰ ਲਈਏ। ਇਕੱਲਾ ਸਾਡਾ ਤਾਂ ਏਰੀਆ ਹੈ ਬਾਗਬਾਨੀ ਦਾ ਜਿਨ੍ਹਾਂ ਨੇ ਡਾਈਵਰਸਿਫਿਕੇਸ਼ਨ ਕੀਤੀ ਹੈ। ਹੁਣ ਜਿਹੜਾ ਬਾਗ ਨੂੰ ਝਟਕਾ ਮਿਲੂਗਾ ਉਹਦਾ ਰਿਜ਼ਲਟ ਦਸੰਬਰ 'ਚ ਆਉਣਾ ਜਦੋਂ ਫਸਲ ਤਿਆਰ ਹੋਊਗੀ। ਇਸ ਕਰਕੇ ਥੋੜ੍ਹਾ ਧਿਆਨ ਦਿਓ। Thank you. Phone ਤਾਂ ਕਰ ਦਿੰਦੇ, ਸਾਨੂੰ ਜੇ ਪਤਾ ਹੁੰਦਾ ਮਹੀਨੇ ਇੱਕ ਪਹਿਲੇ ਵੀ ਯਾਰ ਅਸੀਂ ਵਾਰਾਬੰਦੀ ਕਰਨ ਜਾ ਰਹੇ ਹਾਂ, ਤੇ ਕਿਸਾਨ ਭਰਾ ਜਿਹੜੇ ਉਹ ਆਪਣੀ ਕੋਈ ਪਲੈਨਿੰਗ ਕਰ ਲੈਂਦੇ। ਐਂਡ ਮੇਨ ਗੱਲ ਉੱਥੇ ਮੁੱਕਦੀ ਹੈ ਵੀ ਜਿਹੜੇ ਕਿਸਾਨ ਭਰਾ ਸਾਡੇ ਅਪਸਟਰੀਮ ਝੋਨਾ ਲਾ ਰਹੇ, ਦੇਖੋ ਉਹ ਵੀ ਸਾਡੇ ਭਰਾ ਹੈ, ਲੇਕਿਨ ਉਹਨਾਂ ਨੂੰ ਪਾਣੀ ਤੁਸੀਂ ਪੂਰਾ ਦੇ ਰਹੇ ਹੋ ਤੇ ਲੇਕਿਨ ਨੁਕਸਾਨ ਸਾਡਾ ਹੋਈ ਜਾਂਦਾ, ਕਿਉਂਕਿ ਪਹਿਲੇ ਤਾਂ ਸਾਡੀ ਨਹਿਰਾਂ ਅੱਧੀ ਕਰਤੀ, ਫਿਰ ਆਵਾਰਾਬੰਦੀ ਸ਼ੁਰੂ ਕਰਤੀ, ਇਨਫੋਰਮੇਸ਼ਨ ਸਾਨੂੰ ਕੋਈ ਤੁਸੀਂ ਦਿੱਤੀ ਨਹੀਂ। ਹੁਣ ਅਗਲੇ ਦੋ ਹਫ਼ਤੇ ਦੀ ਇਹਨਾਂ ਨੇ ਵਾਰਾਬੰਦੀ ਦੇ ਪਲਾਨ ਬਣਾ ਰੱਖਿਆ, ਲੇਕਿਨ ਅੱਗੇ ਕਿਸਾਨ ਭਰਾਵਾਂ ਨੂੰ ਪਤਾ ਨਹੀਂ ਵੀ ਕਿਹੜੀ ਨਹਿਰ ਕਦੋਂ ਬੰਦ ਹੋਣੀ ਹੈ। ਹੁਣ ਸਾਡੇ ਨਾਲ ਦੀਵਾਨ ਖੇੜੇ ਤੋਂ ਸੁਨੀਲ ਹੋਰੀ ਆਏ ਹੋਏ ਸੀ, ਸ਼ਨੀਵਾਰ ਦੀ ਉਹਨਾਂ ਦੀ ਵਾਰੀ ਹੈ। ਉਹ ਜਿਸ ਤਰੀਕੇ ਨਾਲ ਉਹਨਾਂ ਨੇ ਉਹ ਵਾਰਾਬੰਦੀ ਕੀਤੀ, ਦੋ ਵਾਰੀ ਤਾਂ ਉਹਨਾਂ ਦੀ ਰਗੜੀ ਗਈ। ਤੇ ਇਸ ਕਰਕੇ ਥੋੜ੍ਹਾ ਜਿਹਾ ਸੋਚ ਵਿਚਾਰ ਕਰਕੇ ਪਲਾਨ ਬਣਾ ਕੇ ਆ ਸਾਰਾ ਸਿਸਟਮ ਕਰੋ। ਪਹਿਲੀ ਗੱਲ ਤਾਂ ਸਾਡਾ ਪਾਣੀ ਪੂਰਾ ਕਰੋ। ਜੇ ਕਿਸੇ ਵਜ੍ਹਾ ਨਾਲ ਤੁਸੀਂ ਦੂਜਿਆਂ ਨੂੰ ਪਾਣੀ ਦੇਣਾ ਕਿਸਾਨ ਭਰਾਵਾਂ ਨੂੰ, ਤੇ ਸਾਡੀ ਜਿਹੜੀ ਕੋਈ ਹੈ ਪਲੈਨਿੰਗ ਬੈਟਰ ਕਰੋ ਤਾਂ ਕਿ ਅਸੀਂ ਆਪਣੀ ਤਿਆਰੀ ਕਰ ਲਈਏ। ਇਕੱਲਾ ਸਾਡਾ ਤਾਂ ਏਰੀਆ ਹੈ ਬਾਗਬਾਨੀ ਦਾ ਜਿਨ੍ਹਾਂ ਨੇ ਡਾਈਵਰਸਿਫਿਕੇਸ਼ਨ ਕੀਤੀ ਹੈ। ਹੁਣ ਜਿਹੜਾ ਬਾਗ ਨੂੰ ਝਟਕਾ ਮਿਲੂਗਾ ਉਹਦਾ ਰਿਜ਼ਲਟ ਦਸੰਬਰ 'ਚ ਆਉਣਾ ਜਦੋਂ ਫਸਲ ਤਿਆਰ ਹੋਊਗੀ। ਇਸ ਕਰਕੇ ਥੋੜ੍ਹਾ ਧਿਆਨ ਦਿਓ। Thank you. Phone ਤਾਂ ਕਰ ਦਿੰਦੇ, ਸਾਨੂੰ ਜੇ ਪਤਾ ਹੁੰਦਾ ਮਹੀਨੇ ਇੱਕ ਪਹਿਲੇ ਵੀ ਯਾਰ ਅਸੀਂ ਵਾਰਾਬੰਦੀ ਕਰਨ ਜਾ ਰਹੇ ਹਾਂ, ਤੇ ਕਿਸਾਨ ਭਰਾ ਜਿਹੜੇ ਉਹ ਆਪਣੀ ਕੋਈ ਪਲੈਨਿੰਗ ਕਰ ਲੈਂਦੇ। ਐਂਡ ਮੇਨ ਗੱਲ ਉੱਥੇ ਮੁੱਕਦੀ ਹੈ ਵੀ ਜਿਹੜੇ ਕਿਸਾਨ ਭਰਾ ਸਾਡੇ ਅਪਸਟਰੀਮ ਝੋਨਾ ਲਾ ਰਹੇ, ਦੇਖੋ ਉਹ ਵੀ ਸਾਡੇ ਭਰਾ ਹੈ, ਲੇਕਿਨ ਉਹਨਾਂ ਨੂੰ ਪਾਣੀ ਤੁਸੀਂ ਪੂਰਾ ਦੇ ਰਹੇ ਹੋ ਤੇ ਲੇਕਿਨ ਨੁਕਸਾਨ ਸਾਡਾ ਹੋਈ ਜਾਂਦਾ, ਕਿਉਂਕਿ ਪਹਿਲੇ ਤਾਂ ਸਾਡੀ ਨਹਿਰਾਂ ਅੱਧੀ ਕਰਤੀ, ਫਿਰ ਆਵਾਰਾਬੰਦੀ ਸ਼ੁਰੂ ਕਰਤੀ, ਇਨਫੋਰਮੇਸ਼ਨ ਸਾਨੂੰ ਕੋਈ ਤੁਸੀਂ ਦਿੱਤੀ ਨਹੀਂ। ਹੁਣ ਅਗਲੇ ਦੋ ਹਫ਼ਤੇ ਦੀ ਇਹਨਾਂ ਨੇ ਵਾਰਾਬੰਦੀ ਦੇ ਪਲਾਨ ਬਣਾ ਰੱਖਿਆ, ਲੇਕਿਨ ਅੱਗੇ ਕਿਸਾਨ ਭਰਾਵਾਂ ਨੂੰ ਪਤਾ ਨਹੀਂ ਵੀ ਕਿਹੜੀ ਨਹਿਰ ਕਦੋਂ ਬੰਦ ਹੋਣੀ ਹੈ। ਹੁਣ ਸਾਡੇ ਨਾਲ ਦੀਵਾਨ ਖੇੜੇ ਤੋਂ ਸੁਨੀਲ ਹੋਰੀ ਆਏ ਹੋਏ ਸੀ, ਸ਼ਨੀਵਾਰ ਦੀ ਉਹਨਾਂ ਦੀ ਵਾਰੀ ਹੈ। ਉਹ ਜਿਸ ਤਰੀਕੇ ਨਾਲ ਉਹਨਾਂ ਨੇ ਉਹ ਵਾਰਾਬੰਦੀ ਕੀਤੀ, ਦੋ ਵਾਰੀ ਤਾਂ ਉਹਨਾਂ ਦੀ ਰਗੜੀ ਗਈ।
ਤੇ ਇਸ ਕਰਕੇ ਥੋੜ੍ਹਾ ਜਿਹਾ ਸੋਚ ਵਿਚਾਰ ਕਰਕੇ ਪਲਾਨ ਬਣਾ ਕੇ ਆ ਸਾਰਾ ਸਿਸਟਮ ਕਰੋ।
ਟਾਇਲ ਇੱਕ ਬੰਦ ਹੋ ਗਈ ਪਿੱਛੋਂ ਨਹਿਰ ਨੰਗੀ ਕਰਵਾ ਰਹੇ ਆ। ਇੱਕ ਟਾਇਲ ਬੰਦ ਹੋ ਔਰ ਸਾਰਾ ਪਾਣੀ ਟਾਇਲਾਂ ਤੇ ਜਾ ਰਿਹਾ।
ਪਹਿਲੀ ਗੱਲ ਤਾਂ ਸਾਡਾ ਪਾਣੀ ਪੂਰਾ ਕਰੋ।
ਅਸੀਂ ਇਹਨਾਂ ਨੂੰ ਆਹੀ ਅਪੀਲ ਕਰਦੇ ਹਾਂ, ਆਹੀ ਅਪੀਲ ਕਰਦੇ ਹਾਂ ਕਿ ਤੁਸੀਂ ਸਾਰਿਆਂ ਨੂੰ ਵੰਡ ਕੇ ਪਾਣੀ ਤੁਸੀਂ ਡਿਵਾਈਡ ਕਰੋ।
ਜੇ ਕਿਸੇ ਵਜ੍ਹਾ ਨਾਲ ਤੁਸੀਂ ਦੂਜਿਆਂ ਨੂੰ ਪਾਣੀ ਦੇਣਾ ਕਿਸਾਨ ਭਰਾਵਾਂ ਨੂੰ, ਤੇ ਸਾਡੀ ਜਿਹੜੀ ਕੋਈ ਹੈ ਪਲੈਨਿੰਗ ਬੈਟਰ ਕਰੋ ਤਾਂ ਕਿ ਅਸੀਂ ਆਪਣੀ ਤਿਆਰੀ ਕਰ ਲਈਏ।
ਤੇ ਇੱਕ ਦੂਸਰਾ ਸਾਡੇ ਇੱਕ ਮੁਖੀ ਹੈ, ਇੱਕ ਇਹ ਟਾਇਲ ਹੈ, ਉਹਨਾਂ ਸਾਰਿਆਂ ਨੂੰ ਵੰਡ ਕੇ ਪਾਣੀ ਦਿਓ।
ਇਕੱਲਾ ਸਾਡਾ ਤਾਂ ਏਰੀਆ ਹੈ ਬਾਗਬਾਨੀ ਦਾ ਜਿਨ੍ਹਾਂ ਨੇ ਡਾਈਵਰਸਿਫਿਕੇਸ਼ਨ ਕੀਤੀ ਹੈ। ਹੁਣ ਜਿਹੜਾ ਬਾਗ ਨੂੰ ਝਟਕਾ ਮਿਲੂਗਾ, ਉਹਦਾ ਰਿਜ਼ਲਟ ਦਸੰਬਰ 'ਚ ਆਉਣਾ ਜਦੋਂ ਫਸਲ ਤਿਆਰ ਹੋਊਗੀ।
ਨੁਕਸਾਨ ਕਿਸੇ ਭਰਾ ਦਾ ਨਾ ਹੋਵੇ। ਅਸੀਂ ਕਦੀ ਕਹਿੰਦੇ ਵੀ ਸਭ ਨੂੰ ਪਾਣੀ ਦਿਓ, ਨੁਕਸਾਨ ਕਿਸੇ ਦਾ ਨਾ ਹੋਵੇ, ਵੰਡ ਕੇ ਪਾਣੀ ਦਿਓ, ਸਾਨੂੰ ਬਰਾਬਰ ਇਕੱਠੇ ਕਰ ਦਿਓ।
ਇਸ ਕਰਕੇ ਥੋੜ੍ਹਾ ਧਿਆਨ ਦਿਓ। Thank you.
ਜਿੰਨੇ ਜਿੰਨੇ।